ਨੂੰ ਜੀ ਪਹਿਲਾਂ ਤਾਂ, ਔਰ ਅੱਜ ਇਹ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ ਕਿ ਵੀ ਸਕਸ਼ਨ ਟੈਂਕ ਨੇ ਜਿਹੜੇ, ਵੈਕਿਊਮ ਟੈਂਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹ ਅੱਜ ਅ, ਸਾਡੇ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਤੋਂ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਵੱਲੋਂ ਦਿੱਤੇ ਗਏ ਨੇ। ਤੇ ਅ, ਤੁਹਾਨੂੰ ਦੱਸਣਾ ਚਾਹਾਂਗੇ ਵੀ ਜਿੱਥੇ ਧਨਾਸੂ ਤੋਂ ਇਹ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣਨਾ ਸ਼ੁਰੂ ਹੋ ਜਾਂਦਾ, ਜਿਹਦੀ ਸ਼ੁਰੂਆਤ ਉੱਥੋਂ ਹੋ ਜਾਂਦੀ ਹੈ ਪਿੰਡ ਭੂਖੜੀ ਤੋਂ, ਔਰ ਪਿੱਛੋਂ ਸ਼ੁਰੂ ਹੁੰਦੇ ਹੁੰਦੇ ਅੱਗੇ ਤੱਕ ਆਂਦਾ ਆਂਦਾ ਬਿਲਕੁਲ ਕਾਲਾ ਹੋ ਜਾਂਦਾ ਹੈ, ਵੀ ਜਿਹਨੂੰ ਸ਼ਾਇਦ ਜਿਹਦੇ ਕੋਲੋਂ ਲੰਘਣਾ ਵੀ ਨਹੀਂ ਆਪਾਂ ਪਸੰਦ ਕਰਦੇ ਸੀ। ਪਰ ਬਾਬਾ ਜੀ ਦੇ ਨਿਰੰਤਰ ਐਫਰਟਸ ਦੇ ਨਾਲ ਇਹਦੀ ਦਿੱਕਤਾਂ ਦੇਖੀਆਂ ਗਈਆਂ ਵੀ ਕੀ ਕੀ ਦਿੱਕਤ ਆ ਰਹੀ ਹੈ। ਜਿਹੜੀ ਸਭ ਤੋਂ ਪਹਿਲੀ ਦਿੱਕਤ ਪਿੱਛੋਂ ਸ਼ੁਰੂਆਤ ਹੋਈ ਸੀ, ਉਹ ਗੋਹਾ ਵਿੱਚ ਸੱਟਣ ਦੀ ਆਈ ਸੀ, ਕਿਉਂਕਿ ਡੈਰੀਆਂ ਵਾਲਿਆਂ ਨੇ
ਅੱਜ ਤਾਂ ਅ, ਜਿਹੜੇ ਪਿੰਡਾਂ ਨੂੰ ਵੈਕੂਮ ਪੰਪ ਦੇਣੇ ਸੀਗੇ, ਇਹ ਅ, ਇਹਨਾਂ ਦੇ ਕੰਢੇ ਜਦੋਂ ਜਿਹੜੀਆਂ ਡੈਰੀਆਂ ਸੀਗੀਆਂ, ਚੁਰਾਸੀ ਡੈਰੀਆਂ, ਇਹਨਾਂ ਨੂੰ ਹੀ ਸੱਦਿਆ ਸੀ ਤੇ ਇਹ ਕਹਿੰਦੇ, ਬਾਬਾ ਜੀ, ਸਾਡੇ ਕੋਲ ਇਹੋ ਜਿਹੇ ਪ੍ਰਬੰਧ ਨਹੀਂ। ਅਸੀਂ ਕਿਹਾ ਵੀ ਤੁਹਾਡਾ ਦੋ ਮਹੀਨੇ ਗੋਹਾ ਵੀ ਅਸੀਂ ਚੱਕਾਂਗੇ, ਤੁਹਾਡਾ ਪਾਣੀ ਵੀ ਅਸੀਂ ਚੱਕਾਂਗੇ। ਉਹ ਸਾਡੇ ਕੋਲ ਵੈਕੂਮ ਪੰਪ ਸੀਗੇ, ਅਸੀਂ ਲੈ ਆਂਦੇ। ਤੇ ਉਸ ਵੇਲੇ ਅਸੀਂ ਇਹਨਾਂ ਨੂੰ, ਸਰਪੰਚਾਂ ਨੂੰ, ਜਿੰਨੇ ਇਹਨਾਂ ਦੇ ਕੰਢੇ ਭਾਮੀਆਂ ਭਾਮੀਆਂ ਖੁਰਦ ਅ, ਅ,
ਗੁਰੂ ਰਾਮਦਾਸ।
ਹਾਂ, ਇਹ ਵੱਖ ਤੇ ਹੋਰ ਦੋ ਤਿੰਨ ਪ- ਪਿੰਡ ਜਿਹੜੇ ਸੀਗੇ, ਤਾਜਪੁਰ, ਉਹਨਾਂ ਸਾਰੇ ਪਿੰਡਾਂ ਨੂੰ ਅਸੀਂ ਵੈਕੂਮ ਪੰਪ ਅਸੀਂ ਕਿਹਾ ਤੁਹਾਨੂੰ ਅਸੀਂ ਦੇ ਦਿੰਦੇ ਆ ਵੀ ਕਿਸੇ ਨੂੰ ਦਿੱਕਤ ਨਾ ਆਵੇ।
ਗੁਰੂ ਰਾਮਦਾਸ।
ਜੇ ਲੋੜ ਹੋਵੇ, ਸਰਪੰਚ ਸਾਹਿਬ ਉਹ ਟਰੈਕਟਰ ਲਾ ਲੈਣ।